8.5 ਮਰਲੇ ਥਾਂ ਦੇ ਵਿੱਚ ਘਰ ਹੈ ਜੀ, ਰਜਿਸਟਰੀ, ਇੰਤਕਾਲ, ਹਰ ਇੱਕ ਚੀਜ਼ ਆਪਾਂ ਨੂੰ ਮਿਲੂਗੀ। ਤੇ ਡਿਮਾਂਡ ਕਿੰਨੀ ਕੁ? ਸਿਰਫ 6 ਲੱਖ ਰੁਪਈਆ ਮਾਲਕ ਨੇ ਕਿਹਾ। ਬਾਕੀ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ ਜੀ। ਤੇ ਗੱਲਬਾਤ ਆਪਾਂ ਕਰਦੇ ਹਾਂ ਜੀ ਸਾਰੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, 7380 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਵੀਡੀਓ, ਜਾਣਕਾਰੀ, ਫੋਟੋ ਆਪਣੇ ਕੋਲੇ ਭੇਜੋ, ਫਰੀ ਚ ਆਪਾਂ ਐਡ ਲਾ ਦਾਂਗੇ ਜੀ। ਅੱਜ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ 8.5 ਮਰਲੇ ਥਾਂ ਦੇ ਵਿੱਚ ਤੇ ਰੇਟ ਮਾਲਕ ਨੇ ਬਹੁਤ ਘੱਟ ਕਿਹਾ ਗਾ, ਸਿਰਫ 6 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਘਰ ਦੀ ਰਜਿਸਟਰੀ ਵੀ ਹੈਗੀ ਹੈ ਥਾਂ ਦੀ ਤੇ ਇੰਤਕਾਲ ਵੀ ਹੋਇਆ ਸੀ, ਹਰ ਇੱਕ ਚੀਜ਼ ਆਪਾਂ ਨੂੰ ਮਿਲੂਗੀ। ਰੇਟ ਬਹੁਤ ਘੱਟ ਹੈ ਜੀ ਤੇ ਕੀ ਕੁਛ ਘਰ ਦੇ ਵਿੱਚ ਬਣਿਆ ਹੋਇਆ ਤੁਸੀਂ ਆਪ ਹੀ ਦੇਖੋ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਲੈ ਕੇ ਪਹੁੰਚਦੇ ਹਾਂ। ਤੁਹਾਡੇ ਕਮੈਂਟ ਮੈਂ ਚੈੱਕ ਕੀਤੇ ਸੀਗੇ। ਅੱਜ ਜਿਹੜਾ ਆਪਾਂ ਏਰੀਆ ਲੈ ਕੇ ਪਹੁੰਚੇ ਹਾਂ ਜੀ, ਤੁਹਾਡੇ ਕਮੈਂਟ ਨੂੰ ਦੇਖ ਕੇ ਤੇ ਆਪਾਂ ਵਧੀਆ ਘਰ ਲੈ ਕੇ ਪਹੁੰਚੇ ਹਾਂ ਜੀ। ਤੁਹਾਡਾ ਕਮੈਂਟ ਵੀ ਤੁਹਾਨੂੰ ਅੱਗੇ ਮਿਲ ਜੂਗਾ, ਹੋ ਸਕਦਾ ਤੁਹਾਡਾ ਕਮੈਂਟ ਹੋਵੇ ਜੀ, ਸਕਰੀਨ ਤੇ ਵੀ ਆਪਾਂ ਕਮੈਂਟ ਲਾਤਾ ਤੇ ਆਪਾਂ ਤੁਹਾਡਾ ਨਾਮ ਵੀ ਦੱਸ ਦਾਂਗੇ। ਉਹ ਚੀਜ਼ ਆਪਾਂ ਅੱਗੇ ਦੇਖਾਂਗੇ ਜੀ। ਪਹਿਲਾਂ ਆਪਾਂ ਜਿਹੜਾ ਘਰ ਹੈ ਜੀ ਇਹਦੀ ਸਾਰੀ ਗੱਲਬਾਤ ਕਰਦੇ ਹਾਂ ਜੀ। ਜਗ੍ਹਾ ਤੁਹਾਨੂੰ ਪਤਾ ਲੱਗ ਹੀ ਗਈ ਸੀ ਤੇ ਬਾਹਰਲੀ ਸਾਈਡ ਇੱਕ ਆਪਾਂ ਨੂੰ ਵਾਸ਼ਰੂਮ ਦੇਖਣ ਨੂੰ ਮਿਲੂਗਾ ਤੇ ਹੁਣ ਆਪਾਂ ਅੰਦਰਲੀ ਸਾਈਡ ਪਹੁੰਚ ਗਏ। ਬਾਕੀ ਤੁਸੀਂ ਫਰੰਟ ਵੀ ਦੇਖ ਲਿਆ ਸੀਗਾ, ਲੋਬੀ ਖੁੱਲੀ ਡੁੱਲੀ ਬਣੀ ਹੋਈ ਹੈ ਜੀ, ਵਧੀਆ ਆਪਾਂ ਨੂੰ ਰਸੋਈ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਮਿਲੂਗਾ, ਪਲਸਤਰ ਦਾ ਸਾਰਾ ਕੰਮ ਹੋਇਆ, ਲਾਈਟਿੰਗ ਦਾ ਸਾਰਾ ਕੰਮ ਹੋਇਆ ਸੀ, ਅੰਡਰਗਰਾਉਂਡ ਦਾ ਜਿੰਨਾ ਵੀ ਸਮਾਨ ਹੁੰਦਾ ਵਧੀਆ ਕੁਆਲਿਟੀ ਦਾ ਇਹਨਾਂ ਨੇ ਪਾਇਆ ਹੋਇਆ, ਜਿਵੇਂ ਪਾਈਪਾਂ ਹੋ ਗਈਆਂ, ਜਿਵੇਂ ਕਿ ਲਾਈਟਿੰਗ ਦਾ ਸਮਾਨ ਹੋ ਗਿਆ, ਵਾਇਰਿੰਗ ਹੋ ਗਈ, ਸਾਰਾ ਕੁਛ ਆ। ਬਾਕੀ ਰਸੋਈ ਤੁਸੀਂ ਦੇਖ ਰਹੇ ਹੋ ਜੀ, ਰਸੋਈ ਦੇ ਅੰਦਰ ਆਪਾਂ ਖੜੇ ਹਾਂ ਜੀ। ਬਾਕੀ ਲੋਬੀ ਖੁੱਲੀ ਡੁੱਲੀ ਬਣੀ ਹੋਈ ਆ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਪਰ ਵੀ ਆਪਾਂ ਚੱਲਾਂਗੇ ਤੇ ਵਿਹੜਾ ਵੀ ਆਪਾਂ ਨੂੰ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ ਜੀ। ਤੇ ਰਸਤਾ ਜਿਹੜਾ ਲੱਗਦਾ, ਜਿਹੜੀ ਪਈ ਲੱਗਦੀ ਆ, ਉਹ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈ ਜੀ। ਬਾਕੀ ਘਰ ਦੇ ਮੂਹਰੇ ਥੋੜੀ ਥਾਂ 'ਚ ਇਹਨਾਂ ਨੇ ਜਿਵੇਂ ਕਿ ਟਾਈਲਾਂ ਲਵਾ ਰੱਖੀਆਂ ਜੀ, ਤੁਸੀਂ ਦੇਖ ਵੀ ਰਹੇ ਹੋ। ਬਾਕੀ ਵਿਹੜਾ ਆਪਾਂ ਨੂੰ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕਾ ਜਿਹਾ ਮਿਲੂਗਾ ਜੀ। ਬਹੁਤ ਜ਼ਿਆਦਾ ਏਰੀਆ 'ਚ ਆਪਾਂ ਨੂੰ ਇਹ ਕੋਠੀ ਅੱਜ ਦੇਖਣ ਨੂੰ ਮਿਲੂਗੀ। ਕੱਲਾ ਥੱਲੇ ਥੱਲੇ ਨਹੀਂ ਪੋਰਸ਼ਨ ਬਣਿਆ ਹੋਇਆ ਸੀ, ਉੱਪਰ ਵੀ ਇੱਕ ਚੁਬਾਰਾ ਬਣਿਆ ਹੋਇਆਗਾ। ਬਾਕੀ ਇਹਨਾਂ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ ਜੀ, ਸਾਰਾ ਕੁਝ ਇਹਨਾਂ ਨੇ ਵੀਡੀਓ ਰਾਹੀਂ ਦਿਖਾਇਆਗਾ। ਤੇ ਜਿਹੜੀ ਕੋਠੀ ਆਪਾਂ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ, ਇਹ ਖੇਤ ਦੇ ਵਿੱਚ ਬਣੀ ਹੋਈ ਹੈ ਜੀ ਤੇ ਫਰੰਟ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਤੁਹਾਨੂੰ ਉੱਪਰ ਲੈ ਕੇ ਚੱਲਾਂਗੇ ਆਪਾਂ, ਉੱਪਰੋਂ ਵੀ ਜਿੰਨਾ ਵਿਹੜਾ ਹੈਗਾ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਵਿਹੜਾ ਬਹੁਤ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ ਤੇ ਵਿਹੜੇ ਦੀ ਵੀਡੀਓ ਇਹਨਾਂ ਨੇ ਨਹੀਂ ਬਣਾਈ, ਇਹਨਾਂ ਨੇ ਦੱਸਿਆ ਵੀ ਉੱਪਰੋਂ ਸਾਰਾ ਕੁਝ ਅਸੀਂ ਦਿਖਾਤਾ ਜੀ, ਉਹ ਵੀ ਤੁਸੀਂ ਦੇਖ ਲਿਓ ਜੀ। ਬਾਕੀ ਵਧੀਆ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ।
ਪਹਿਲਾ ਕਮਰਾ ਤੁਸੀਂ ਚੈੱਕ ਕਰੋ ਜੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਵੀ ਰਹੇ ਹਾਂ ਜੀ। ਜਿਹੜਾ ਪਹਿਲਾ ਕਮਰਾ, ਇਹਦੇ ਨਾਲ ਹੀ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲੂਗਾ। ਲੋਬੀ ਦੇ ਵਿੱਚ ਇਹ ਅਟੈਚ ਹੈ ਜੀ ਤੇ ਕਮਰੇ ਦੇ ਨਾਲ ਵੀ ਇਹਨੂੰ ਗੇਟ ਨਾਲ ਗੇਟ ਹੀ ਲੱਗਦਾ ਗਾ, ਇੱਕ ਤਰ੍ਹਾਂ ਦਾ ਆਪਾਂ ਅਟੈਚ ਹੀ ਕਹਿ ਸਕਦੇ ਹਾਂ। ਤੁਸੀਂ ਚੈੱਕ ਕਰੋ ਜੀ। 8.5 ਮਰਲੇ ਥਾਂ ਕੋਈ ਥੋੜੀ ਤਾਂ ਹੁੰਦੀ ਨਹੀਂ ਜੀ, ਤੁਹਾਨੂੰ ਪਤਾ ਹੀ ਹੈ, ਤੇ ਰੇਟ ਵੀ ਬਹੁਤ ਘੱਟ ਹੈ। ਬਾਕੀ 6 ਲੱਖ ਦੇ ਵਿੱਚ ਐਡਾ ਵੱਡਾ ਘਰ ਤੇ ਇੰਨੀ ਜਗ੍ਹਾ ਤੇ ਇਹੋ ਜਿਹਾ ਕੁਝ ਨਹੀਂ ਮਿਲਣਾ ਸੀ, ਮੁਸ਼ਕਿਲ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਏਰੀਆ ਵੀ ਤੁਹਾਨੂੰ ਮੈਂ ਦੱਸ ਦੇਣਾ ਸੀ, ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਜੂਗਾ। ਕੱਲੀ ਕੱਲੀ ਚੀਜ਼ ਆਪਾਂ ਦੱਸ ਰਹੇ ਹਾਂ। ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਜੇ ਤੁਹਾਨੂੰ ਕੋਠੀ ਇਹ ਪਸੰਦ ਆਈ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਜਰੂਰ ਲਾਈਕ ਕਰ ਦਿਓ, ਠੀਕ ਹੈ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜਰੂਰ ਦੱਬ ਦਿਓ। ਤੇ ਏਰੀਆ ਦੀ ਗੱਲ ਕਰੀਏ ਤਾਂ ਆਪਣਾ ਜਿਹੜਾ ਅੱਜ ਏਰੀਆ ਲੈ ਕੇ ਪਹੁੰਚੇ ਆਹ, ਇਹਨਾਂ ਦਾ ਪਿੰਡ ਜਿਹੜਾ ਖਾਸ ਹੈਗਾ ਸੀ ਬਾਹਾਵਾਲ ਵਸੀ ਇਹਨਾਂ ਦਾ ਪਿੰਡ ਹੈਗਾ। ਖਾਸ ਪਿੰਡ ਦਾ ਨਾਮ ਹੈ ਬਾਹਾਵਾਲ ਬਸੀ। ਖੇਤ ਦੇ ਵਿੱਚ ਕੋਠੀ ਬਣੀ ਹੋਈ ਹੈ। ਜੇ ਆਪਾਂ ਤਹਿਸੀਲ ਦੀ ਗੱਲ ਕਰੀਏ, ਅਬੋਹਰ ਇਹਨਾਂ ਨੂੰ ਤਹਿਸੀਲ ਲੱਗਦੀ ਹੈ ਜੀ। ਡਿਸਟ੍ਰਿਕਟ ਦੀ ਗੱਲ ਕਰੀਏ, ਫਾਜ਼ਿਲਕਾ ਜੀ। ਆਪਣੇ ਕੋਲੇ ਅਬੋਹਰ ਫਾਜ਼ਿਲਕਾ ਏਰੀਆ 'ਚ ਕਮੈਂਟ ਆਇਆ ਸੀਗਾ, ਕਮੈਂਟ ਵੀ ਤੁਹਾਨੂੰ ਅੱਗੇ ਮਿਲ ਜੂਗਾ ਜੀ, ਤੁਹਾਨੂੰ ਨਾਮ ਵੀ ਦੱਸ ਦਾਂਗੇ ਤੇ ਥੋੜਾ ਜਿਹਾ ਵੇਟ ਕਰੋ ਜੀ ਤੇ ਟਪਾ ਟਪਾ ਕੇ ਵੀਡੀਓ ਨਾ ਦੇਖਿਓ ਜੀ, ਹੋ ਸਕਦਾ ਤੁਹਾਨੂੰ ਜਿਹੜਾ ਕਮੈਂਟ ਹੈ ਉਹ ਅੱਗੇ ਪਿੱਛੇ ਹੋ ਜੇ। ਤੇ ਗੱਲਬਾਤ ਆਪਾਂ ਉੱਪਰ ਦੀ ਕਰ ਰਹੇ ਹਾਂ ਜੀ। ਉੱਪਰ ਪਹੁੰਚ ਗਏ, ਵਧੀਆ ਪੌੜੀਆਂ ਮਿਲ ਜਾਣਗੀਆਂ। ਜਿਹੜੀ ਛੱਤ ਹੈ ਜੀ, ਉੱਪਰ ਮਿੱਟੀ ਪਾਈ ਹੋਈ ਹੈ, ਪੱਕੀ ਇਹਨਾਂ ਨੇ ਨਹੀਂ ਕੀਤੀ ਹੋਈ। ਪਾਣੀ ਵਾਸਤੇ ਟੈਂਕੀ ਰੱਖੀ ਹੋਈ ਹੈ, ਇੱਕ ਚੁਬਾਰਾ ਹੈਗਾ। ਬਾਕੀ ਤੁਸੀਂ ਚੈੱਕ ਕਰੋ ਜੀ, ਚੁਬਾਰੇ ਦੇ ਅੰਦਰ ਵੀ ਤੁਹਾਨੂੰ ਮੈਂ ਲੈ ਕੇ ਚੱਲ ਦਾਂਗਾ। ਕੋਈ ਜ਼ਿਆਦਾ ਨਾ ਤਾਂ ਵੱਡਾ ਚੁਬਾਰਾ ਤੇ ਨਾ ਹੀ ਕੋਈ ਜ਼ਿਆਦਾ ਛੋਟਾ ਹੈਗਾ, ਬਹੁਤ ਵਧੀਆ ਸਾਈਜ਼ ਹੈਗਾ। ਤੇ ਛੱਤ ਇਹਦੀ ਲੱਗੀ ਹੋਈ ਹੈ ਜਿਹੜੀ, ਉਹ ਲੱਗੀ ਹੋਈ ਹੈ ਜੀ ਜਿਹੜੀਆਂ ਮਤਲਬ ਕਿ ਸਲੇਟਾਂ ਤਰ੍ਹਾਂ ਹੁੰਦਾ, ਸ਼ਾਇਦ ਲੋਹੇ ਦੀਆਂ ਸਲੇਟਾਂ ਉੱਤੇ ਇਹਨਾਂ ਨੇ ਪਾਈਆਂ ਹੋਈਆਂ, RCC ਨਹੀਂ ਪਾਈ ਹੋਈ ਸੀ। ਫਰੰਟ ਤੇ ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਤੇ ਜਿਹੜਾ ਰਸਤਾ ਲੱਗਦਾ ਉਹ ਵੀ ਤੁਸੀਂ ਚੈੱਕ ਕਰ ਲਓ ਜੀ। ਵਿਹੜਾ ਵੀ ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ। ਬਾਕੀ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤੇ ਜਿਨ੍ਹਾਂ ਨੇ ਆਪਣੇ ਕੋਲੇ ਅੱਜ ਕਮੈਂਟ ਪਾਇਆ ਸੀਗਾ, ਤੁਹਾਨੂੰ ਮੈਂ ਨਾਮ ਵੀ ਦੱਸ ਦਿੰਦਾ ਸੀ ਤੇ ਕਮੈਂਟ ਵੀ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਜਿਨ੍ਹਾਂ ਨੇ ਕਮੈਂਟ ਕੀਤਾ ਸੀਗਾ, ਇਹਨਾਂ ਦਾ ਨਾਮ ਹੈ ਜੀ ਅਮਨਦੀਪ ਤੇ ਇਹਨਾਂ ਨੇ ਫਾਜ਼ਿਲਕਾ ਅਬੋਹਰ ਏਰੀਆ ਚੋਂ ਵਧੀਆ ਰੇਟ 'ਚ ਕੋਈ ਘਰ ਕਿਹਾ ਸੀਗਾ ਤੇ ਆਪਾਂ ਲੈ ਕੇ ਅੱਜ ਪਹੁੰਚ ਗਏ ਸੀ। ਤੇ 6 ਲੱਖ ਰੁਪਿਆ ਰੇਟ ਹੈ ਜੀ। ਤੇ ਕਮਰਾ ਤੇ ਬਾਥਰੂਮ, ਵਾਸ਼ਰੂਮ ਕੀ ਕੁਝ ਬਣਿਆ ਹੋਇਆ ਤੁਸੀਂ ਸਾਰਾ ਕੁਝ ਦੇਖ ਲਿਆ ਸੀ।
ਤੇ ਮਾਲਕ ਦਾ ਮੋਬਾਈਲ ਨੰਬਰ ਰਹੇਗਾ ਜੀ, ਉਹ ਤੁਸੀਂ ਨੋਟ ਕਰ ਲਓ, 78886 11404, 7386611404 ਇਹ ਮਾਲਕ ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਤੁਸੀਂ ਪਹਿਲਾਂ ਇੱਕ ਵਾਰੀ ਫੋਨ ਤੇ ਗੱਲ ਕਰਿਓ ਜੀ। ਜਦੋਂ ਫੋਨ ਤੇ ਗੱਲਬਾਤ ਤੁਹਾਡੀ ਸਾਰੀ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਫੋਨ ਤੇ ਟਾਈਮ ਦੇ ਦਿਓ ਵੀ ਅਸੀਂ ਇੰਨੇ ਕੁ ਵਜੇ ਇਸ ਦਿਨ ਆਵਾਂਗੇ, ਤੁਸੀਂ ਘਰੇ ਰਹੋ, ਫਰੀ ਰਹੋ ਤੇ ਅਸੀਂ ਘਰ ਦੇਖਣਾ। ਜਦੋਂ ਘਰ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆ ਜਾਊਗਾ। ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਬਾਕੀ ਤੁਹਾਨੂੰ 6 ਲੱਖ ਰੁਪਏ ਦੱਸ ਹੀ ਦਿੱਤਾ, ਕੋਈ ਫਿਕਸ ਨਹੀਂ ਹੈਗਾ ਜੀ। ਬਾਕੀ ਪਾਣੀ ਵਾਸਤੇ ਗੱਲ ਕਰੀਏ ਤਾਂ ਸਰਕਾਰੀ ਟੂਟੀ ਵੀ ਲੱਗੀ ਹੋਈ ਹੈ ਜੀ, ਸਰਕਾਰੀ ਟੂਟੀ ਮਿਲ ਜੂਗੀ ਪਾਣੀ ਵਾਸਤੇ ਤੇ ਮੋਟਰ ਵੀ ਲੱਗੀ ਹੋਈ ਹੈ, ਸਮਰਸੀਬਲ ਮੋਟਰ ਵੀ ਹੈ, ਟੂਟੀ ਵੀ ਹੈ, ਦੋਵਾਂ ਕੁਛ ਹੀ ਹੈ ਜੀ। ਪਾਣੀ ਵਾਸਤੇ ਵਧੀਆ ਮਿਲ ਜੂ ਆਪਾਂ ਨੂੰ ਸਾਧਨ ਤੇ ਕੋਠੀ ਵਧੀਆ ਬਣੀ ਹੋਈ ਹੈ। ਬਾਕੀ ਮੈਂ ਉਮੀਦ ਕਰਦਾ ਸੀ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਕੋਠੀ ਤੁਹਾਨੂੰ ਪਸੰਦ ਆਈ ਹੈ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਕਰ ਦਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਜੀ, 73 800 ਪੂਰਾ 26173। ਤੇ ਵੀਡੀਓ ਵਧੀਆ ਲੱਗੀ ਆ ਤਾਂ ਜਰੂਰ ਕਮੈਂਟ ਕਰ ਦਿਓ ਜੀ। ਬਾਕੀ ਅੱਜ ਜਿਨ੍ਹਾਂ ਨੇ ਫਰਮਾਇਸ਼ ਪਾਈ ਸੀਗੀ, ਅਮਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਕਮੈਂਟ ਕੀਤਾ ਤੇ ਤੁਸੀਂ ਫਰਮਾਇਸ਼ ਪਾਈ, ਤੁਹਾਡਾ ਧੰਨਵਾਦ ਜੀ। ਤੁਹਾਡੀ ਫਰਮਾਇਸ਼ ਆਪਾਂ ਪੂਰੀ ਕੀਤੀ ਹੈ ਜੀ। ਅਮਨਦੀਪ ਜੀ, ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਲਾਈਕ ਕਰ ਦਿਓ ਜੀ ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।